ਗੁਰੂ ਦੀ ਗੱਲ ਮੰਨਣੀ ਹੋਰ ਵਿਸ਼ਾ ਹੈ, ਗੁਰੂ ਨੂੰ ਮੰਨਣਾ ਹੋਰ ਵਿਸ਼ਾ ਹੈ। ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਅਸੀਂ ਗੁਰੂ ਨੂੰ ਨਹੀਂ ਮੰਨਦੇ। ਤੁਸੀਂ ਕਿਸੇ ਨੂੰ ਪੁੱਛ ਲਵੋ, ਹਰ ਇੱਕ ਤੁਹਾਨੂੰ ਕਹੇਗਾ ਕਿ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਮੱਥਾ ਟੇਕਦੇ ਹਾਂ ਅਸੀਂ ਮਹਾਰਾਜ। ਆਪਣੀ ਸਮਰੱਥਾ ਦੇ ਮੁਤਾਬਕ ਸੇਵਾ ਵੀ ਕਰਦਾ ਹੈ ਹਰ ਇੱਕ। ਕੋਈ ਤਨੋਂ ਕਰਦਾ, ਕੋਈ ਮਨੋਂ ਕਰਦਾ, ਕੋਈ ਧਨੋਂ ਕਰਦਾ, ਕੋਈ ਮਨ ਕਰਕੇ ਕਰਦਾ ਹੈ ਸੇਵਾ, ਕੋਈ ਤਨ ਕਰਕੇ ਕਰਦਾ ਹੈ, ਕੋਈ ਧਨ ਕਰਕੇ ਕਰਦਾ ਹੈ। ਇਸ ਕਰਕੇ ਕਰਦਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਚੰਗੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਇਹੀ ਸਾਡਾ ਰੱਬ ਹੈ, ਇਹੀ ਸਾਡਾ ਲੋਕ ਪਰਲੋਕ ਵਿੱਚ ਰਾਖਾ ਹੈ। ਗੁਰੂ ਦੀ ਬਾਣੀ ਹੀ ਸਾਡੀ ਸਹਾਇਤਾ ਇੱਥੇ ਕਰਨੀ ਹੈ। ਗੁਰੂ ਦੀ ਬਾਣੀ ਦੇ ਅਨੁਸਾਰ ਜੇ ਚੱਲਾਂਗੇ ਤਾਂ ਪਰਲੋਕ ਦੇ ਵਿੱਚ ਵੀ ਸਾਡੀ ਸਹਾਇਤਾ ਹੋਵੇਗੀ, ਕਿਉਂਕਿ ਗੁਰੂ ਸਾਡਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਨੂੰ ਮੰਨਣਾ ਹੋਰ ਗੱਲ ਹੈ, ਗੁਰੂ ਦੀ ਗੱਲ ਮੰਨਣੀ ਹੋਰ ਗੱਲ ਹੈ। ਅਸੀਂ ਗੁਰੂ ਨੂੰ ਸਾਰੇ ਮੰਨਦੇ ਹਾਂ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਮਾਫ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕੋਈ ਕੋਈ ਮੰਨਦਾ ਹੈ। ਮੰਨਣ ਵਾਲੇ ਸਾਰੇ ਹੀ ਅਸੀਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੰਨਦੇ ਹਾਂ, ਮਹਾਰਾਜ ਨੂੰ ਮੰਨਦੇ ਹਾਂ, ਸਾਡੇ ਇਹ ਦੀਨ ਦੁਨੀਆ ਦੇ ਮਾਲਕ ਨੇ। ਪਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੋਈ ਕੋਈ ਮੰਨਦਾ ਹੈ। ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕੀਤਾ, ਮਹਾਰਾਜ ਕਹਿੰਦੇ ਜੇ ਕਿਤੇ ਕੋਈ ਔਰਤ ਇਹ ਕਹੇ ਕਿ ਮੈਂ ਸੁਹਾਗਣ, ਗੱਲਾਂ ਨਾਲ ਹੀ ਸੁਹਾਗਣ, ਪਰ ਕੰਤ ਉਹਨੂੰ ਕਦੇ ਮਿਲਿਆ ਨਾ ਹੋਵੇ, ਉਹਨੂੰ ਕੀ ਪਤਾ ਹੈ ਕਿ ਕੰਤ ਵਾਲਾ ਸੁੱਖ ਕੀ ਹੁੰਦਾ ਹੈ? ਉਹਨੂੰ ਨਹੀਂ ਪਤਾ ਇਹ ਗੱਲ। ਗੱਲਾਂ ਨਾਲ ਅਸੀਂ ਕਹਿੰਦੇ ਰਹੀਏ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਅਸੀਂ ਕਹਿੰਦੇ ਹਾਂ, ਪਰ ਗੁਰੂ ਦੀ ਗੱਲ ਮੰਨਦੇ ਹੈ ਨਹੀਂ। ਇਸ ਕਰਕੇ ਗੁਰੂ ਵਾਲਾ ਸੁੱਖ ਕੀ ਹੈ ਸਾਨੂੰ ਪਤਾ ਹੀ ਨਹੀਂ ਕਿ ਅੰਦਰ ਦਾ ਸੁੱਖ ਕੀ ਦਿੰਦਾ ਹੈ ਗੁਰੂ, ਸਾਨੂੰ ਪਤਾ ਹੀ ਨਹੀਂ ਹੁੰਦਾ। ਜੇ ਗੁਰੂ ਦੀ ਗੱਲ ਮੰਨਾਂਗੇ ਤਾਂ ਸਾਨੂੰ ਇਹ ਗੱਲ ਦੀ ਸਮਝ ਆਏਗੀ ਕਿ ਅੰਦਰ ਦਾ ਸੁੱਖ ਕੀ ਹੈ ਭਾਈ, ਗੁਰੂ ਸਾਨੂੰ ਸੋਝੀ ਦਿੰਦਾ ਹੈ। ਜੇ ਮੰਨਾਂਗੇ ਤਾਂ ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਮਹਾਰਾਜ ਕਹਿੰਦੇ ਗੱਲੀਂ ਹਉ ਸੁਹਾਗਣ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ। ਗੱਲਾਂ ਨਾਲ ਸੁਹਾਗਣ ਹੈ, ਪਰ ਜਦੋਂ ਪੁੱਛਿਆ ਕਿ ਕੰਤ ਵਾਲਾ ਸੁੱਖ ਕੀ ਹੈ, ਅੱਗੋਂ ਉੱਤਰ ਮਿਲਿਆ ਕਿ ਨਹੀਂ, ਕੰਤ ਮੈਨੂੰ ਕਦੇ ਨਹੀਂ ਮਿਲਿਆ, ਪਤੀ ਕਦੇ ਨਹੀਂ ਮਿਲਿਆ, ਪਤੀ ਕਦੇ ਨਹੀਂ ਮਿਲਿਆ।
ਕਹਿਣ ਨੂੰ ਕਹਿੰਦਾ ਹੈ ਕਿ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹਾਂ, ਕੋਈ ਸ਼ੱਕ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਕਿਹੜੀ ਪਾਵਨ ਬਾਣੀ ਤੋਂ ਹੁੰਦੀ ਹੈ, ਇਹਦਾ ਨਹੀਂ ਪਤਾ, ਇਹਦਾ ਨਹੀਂ ਪਤਾ। ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਅੰਗ ਨੇ, ਮੈਨੂੰ ਨਹੀਂ ਪਤਾ, ਕਿਉਂਕਿ ਕਦੇ ਗੁਰਬਾਣੀ ਨੂੰ ਪੜ੍ਹਨ ਦਾ ਯਤਨ ਹੀ ਨਹੀਂ ਕੀਤਾ। ਗੁਰਬਾਣੀ ਵਾਲਾ ਕੀ ਸੁੱਖ ਹੈ, ਇਹਦਾ ਨਹੀਂ ਪਤਾ। ਮੰਨਣਾ ਹੋਰ ਗੱਲ ਹੈ, ਗੁਰੂ ਦੀ ਗੱਲ ਮੰਨਣਾ ਹੋਰ ਗੱਲ ਹੈ। ਪਾਰ ਉਤਾਰਾ ਤਾਂ ਹੋਣਾ ਜਦੋਂ ਅਸੀਂ ਗੁਰੂ ਦੀ ਗੱਲ ਮੰਨਾਂਗੇ।